ਸਭ ਤੋਂ ਪਹਿਲਾਂ ਜੋ ਗੁਰੂ ਨਾਨਕ ਸਾਹਿਬ ਜਾਂ ਜਿੰਨੇ ਵੀ ਪੰਥ ਹੋਏ ਨੇ, ਉਹਦੇ ਧੁਜਾ ਚੱਲਦੀਆਂ ਸੀ।
ਜੀ।
ਮਤਲਬ ਕੱਪੜਾ ਚੜਾ ਲੈਂਦੇ ਸੀ ਕਿਸੇ ਪਾਈਪ ਤੇ, ਕਿਸੇ ਸੋਟੇ ਤੇ, ਤੇ ਰੰਗ ਵੱਖੋ ਵੱਖਰੇ ਹੁੰਦੇ ਸੀ ਉਹਨਾਂ ਦੇ।
ਹੂੰ ਜੀ।
ਜਦੋਂ ਛੇਵੇਂ ਪਾਤਸ਼ਾਹ ਨੇ ਫੌਜ ਸਾਜੀ ਹੈ, ਉਦੋਂ ਨਿਸ਼ਾਨ ਸਾਹਿਬ ਦਾ ਨਾਮ ਮਿਲਿਆ ਹੈ, ਕਿਉਂਕਿ ਫੌਜ ਦੇ ਨਾਲ ਘੋੜਿਆਂ ਉੱਪਰ ਵੀ ਨਿਸ਼ਾਨ ਸਾਹਿਬ ਲੈ ਕੇ ਚੱਲਦੇ ਸੀ ਛੇਵੇਂ ਪਾਤਸ਼ਾਹ, ਔਰ ਨਿਸ਼ਾਨ ਤੇ ਧੌਂਸੇ ਦੇ ਕੇ ਹੀ ਸੁਰ ਸਿੰਘ ਬਾਬਾ ਲਾਲ ਚੰਦ ਸਾਹਿਬ ਜੀ ਨੂੰ ਭੇਜਿਆ ਸੀ।
ਹੂੰ ਹੂੰ ਹੂੰ
ਵੱਡੇ ਨਿਸ਼ਾਨ ਸਾਹਿਬਾਂ ਦੀ ਮਰਿਆਦਾ ਜਿਹੜੀ ਹੈ, ਛੋਟੇ ਛੋਟੇ ਤੇ ਸਾਰੇ ਥਾਂ ਤੇ ਖੰਡੇ ਤੇ ਲੱਗਦੇ ਸੀ।
ਹੂੰ ਜੀ।
ਇਹ ਦਸਮ ਪਾਤਸ਼ਾਹ ਦੇ ਟਾਈਮ, ਖਾਲਸੇ ਦੇ ਟਾਈਮ ਤੋਂ ਰਵਾਇਤ ਪਈ ਹੈ, ਕਿਉਂਕਿ ਇਹ ਗੁਰੂ ਘਰ ਦੇ ਵਿੱਚ ਗੁਰੂ ਘਰ ਦੀ ਨਿਸ਼ਾਨੀ ਹੈ।
ਹੂੰ ਹੂੰ
ਜਿਹੜਾ ਫਰਰਾ ਹਿਲਦਾ, ਉਹ ਹੱਥ ਲਾ ਕੇ ਆਵਾਜ਼ ਦਿੰਦਾ ਵੀ ਤੇ ਭੁੱਖੇ ਨੂੰ ਰੋਟੀ ਮਿਲਦੀ ਹੈ, ਸ਼ਰਨ ਆਏ ਦੀ ਰੱਖਿਆ ਹੁੰਦੀ ਹੈ।
ਜੀ, ਵਾਹ, ਕੀ ਬਾਤ।
ਆਓ, ਜਿਹੜਾ ਸ਼ਰਨ ਆਵੇਗਾ ਉਹਦਾ ਹਰ ਪ੍ਰਕਾਰ ਸੇ ਰੱਖਿਆ ਹੋਵੇਗੀ।
ਇਹ ਫਰਲਾ ਹਿੱਲਣ ਦਾ ਮਤਲਬ, ਕੀ ਬਾਤ ਹੈ।
ਹਾਂ, ਇਹ ਭਲਾ ਮੰਨੇ ਇਹ ਮਤਲਬ ਜਿਹੜਾ ਸਿੱਧਾ ਖੜਾ ਨਿਸ਼ਾਨ ਸਾਹਿਬ, ਇਹ ਸਾਨੂੰ ਨਿਵੇਕਲਾਪਣ ਵਿਖਾਉਂਦਾ ਹੈ ਕਿ ਖਾਲਸਾ ਮੇਰਾ ਰੂਪ ਹੈ, ਖਾਲ ਖਾਲਸੇ ਮੈਂ ਕਰੋ ਨਿਵਾਸ।
ਹਾਂ ਹਾਂ, ਕੀ ਬਾਤ।
ਕਿ ਖਾਲਸਾ ਸਦਾ ਨਿਆਰਾ ਰਵੇ, ਅਸੰਗ ਰਵੇ, ਜਿਸ ਤਰ੍ਹਾਂ ਇਹ ਨਿਸ਼ਾਨ ਸਾਹਿਬ ਖੜਾ ਹੈ।
ਹੂੰ ਹਾਂ
ਇਹਦੇ ਨਾਲ ਆਪਾਂ ਚਾਰ ਖਿੱਚਾਂ ਬੰਨ੍ਹਦੇ ਹਾਂ।
ਹੂੰ
ਖਿੱਚਾਂ ਦਾ ਮਤਲਬ ਹੈ ਵੀ ਤੇ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਹੈ। ਕਿਤੇ ਖੱਤਰੀ ਆਵੇ, ਬ੍ਰਾਹਮਣ ਆਵੇ, ਸ਼ੂਦਰ ਆਵੇ, ਵੈਸ ਆਵੇ, ਇੱਕ ਵਾਸਤੇ ਨਹੀਂ,
ਵਾਹ, ਕੀ ਬਾਤ। ਇਹ ਹਰ ਹਰ ਨਿਸ਼ਾਨ ਸਾਹਿਬ ਨਾਲ ਚਾਰ ਖਿੱਚਾਂ ਹੁੰਦੀਆਂ।
ਚਾਰ ਖਿੱਚਾਂ।
ਕੀ ਬਾਤ ਹੈ,
ਇਹ ਸ਼ਰਨ ਆਏ ਦੀ ਕਿਤੇ ਚਾਰੇ ਵਰਨ ਆ ਸਕਦੇ ਆ।
ਵਾਹ
ਖਿੱਚਾਂ ਦਾ ਮਤਲਬ ਇਹ ਵੀ ਹੈ ਵੀ ਜਿਸ ਤਰ੍ਹਾਂ ਧਰਤੀ ਨਾਲ ਲੱਗੀਆਂ ਨੇ ਤੇ ਨਿਸ਼ਾਨ ਸਾਹਿਬ ਨਾਲ ਲੱਗੀਆਂ ਨੇ, ਤੁਸੀਂ ਆਪਣੇ ਕੇਂਦਰ ਨਾਲ ਵੀ ਜੁੜੇ ਰਹੋ, ਅਕਾਲ ਪੁਰਖ ਨਾਲ ਵੀ, ਤੇ ਦੁਨੀਆ ਵਿੱਚ ਹੀ ਵਿਚਰੋ।
ਜੀ, ਵਾਹ ਵਾਹ,
ਨਾ ਦੁਨੀਆ ਤੇ ਤਿਆਗਣੀ ਹੈ, ਨਾ ਸੰਸਾਰ ਤੇ ਤਿਆਗਣਾ ਹੈ, ਤੇ ਨਾ ਪ੍ਰਮਾਤਮਾ ਨੂੰ ਭੁੱਲਣਾ ਹੈ।
ਕੀ ਬਾਤ, ਵਾਹ।
ਫਿਰ ਭੌਣੀ ਉੱਤੇ ਜਾਂਦੀ ਹੈ, ਥੱਲੇ ਆਉਂਦੀ ਹੈ।
ਆਹਾ,
ਅਰਦਾਸ ਵਿੱਚ ਆਪਾਂ ਕਹਿੰਦੇ ਆ ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ।
ਮਤ ਉੱਚੀ,
ਮੱਤ ਉੱਚੀ ਕਰਨੀ ਹੈ, ਮਨ ਉੱਚਾ ਨਹੀਂ ਕਰਨਾ।
ਆਹਾ
ਇਸੇ ਤਰ੍ਹਾਂ ਜਿਹੜਾ ਥੱਲੇ ਵਾਲੀ ਚੀਜ਼ ਉੱਪਰ ਲੈ ਜਾਂਦੀ ਹੈ ਭੌਣੀ, ਇਸੇ ਤਰ੍ਹਾਂ ਹੀ ਆਪਣੀ ਮੱਤ ਨੂੰ ਉੱਚਿਆਂ ਕਰਨਾ ਹੈ।
ਹੂੰ ਆਹਾ
ਫਿਰ ਨਿਸ਼ਾਨ ਸਾਹਿਬ ਦੇ ਪਿਸ਼ਾਕਾ ਝੁਲਾਇਆ ਜਾਂਦਾ ਹੈ।
ਹੂੰ
ਪਿਸ਼ਾਕੇ ਦਾ ਮਤਲਬ ਜਿੱਦਾਂ ਗਰਮੀ ਸਰਦੀ ਤੋਂ ਕੱਪੜਾ ਰੱਖਿਆ ਕਰਦਾ ਹੈ।
ਹੂੰ
ਜਿਹੜਾ ਇਹਦੀ ਸ਼ਰਨ ਆਵੇਗਾ ਉਹਨੂੰ ਜੜਤਾ ਰੂਪੀ ਪਾਲਾ ਨਹੀਂ ਵਿਆਪੇਗਾ, ਈਰਖਾ ਰੂਪੀ ਅਗਨੀ ਨਹੀਂ ਵਿਆਪੇਗੀ।
ਹੂੰ ਹੂੰ
ਉਹ ਫਰਦਾ ਪਿਸ਼ਾਕਾ ਆਪਾਂ ਤਣੀਆਂ ਨਾਲ ਬੰਨ੍ਹਦੇ ਗੰਢਾਂ ਦਿੰਦੇ ਆ। ਉਹ ਪੀੜ੍ਹੀ ਪਾਈ ਗੰਢ, ਪ੍ਰੀਤੀ ਦੀ ਗੰਢ ਪਾਉਣੀ ਹੈ ਗੁਰੂ ਦੇ ਨਾਲ, ਉਹਨਾਂ ਤੋਂ ਇਹ ਸਿੱਖਿਆ ਲੈਣੀ ਹੈ।
ਆਹਾ ਹਾ, ਕੀ ਬਾਤ।
ਫਿਰ ਨਿਸ਼ਾਨ ਸਾਹਿਬ ਦੇ ਉੱਪਰ ਜੋ ਖੰਡਾ ਲੱਗਾ ਉੱਤੇ ਬਲਬ ਲਾਈਦਾ ਹੈ, ਜਿਸ ਤਰ੍ਹਾਂ ਜਹਾਜ਼ ਬੰਦਰਗਾਹ ਤੇ ਨਿਸ਼ਾਨੀ ਵੇਖ ਕੇ ਲੱਗਦਾ ਹੈ।
ਹੂੰ ਆ
ਗੁਰੂ ਅਰਜਨ ਸਾਹਿਬ ਨੂੰ ਸਿੱਖਾਂ ਨੇ ਪੁੱਛਿਆ ਸੀ, ਮਹਾਰਾਜ ਤੁਸੀਂ ਸਰੋਵਰ ਦੀ ਸੇਵਾ ਕਰਾਉਂਦੇ ਹੋ, ਮਜ਼ਦੂਰਾਂ ਨੂੰ ਦਿਹਾੜੀ ਵੀ ਦਿੰਦੇ ਹੋ, ਸਿੱਖ ਸੇਵਾ ਵੀ ਕਰਦੇ ਆ, ਤੇ ਤੁਸੀਂ ਮਜ਼ਦੂਰਾਂ ਨੂੰ ਝਿੜਕਦੇ ਕਿਉਂ?
ਜੀ
ਤੁਹਾਡਾ ਧਿਆਨ ਕਦੋਂ ਲੱਗਦਾ ਹੋਊ? ਤੁਸੀਂ ਮਜ਼ਦੂਰਾਂ ਨਾਲ ਉਲਝੇ ਰਹਿੰਦੇ ਜੇ।
ਹਾਂ
ਉਹਨਾਂ ਫਿਰ ਇੱਕ ਬਾਣੀ 'ਚ ਪ੍ਰਮਾਣ ਦਿੱਤਾ ਸੀ, ਸਾਚ ਨਾਮ ਮੇਰਾ ਮਨ ਲਾਗਾ, ਲੋਗਣ ਸਿਉ ਮੇਰਾ ਠਾਠਾ ਬਾਗਾ।
ਵਾਹ
ਮਨ ਸਾਡਾ ਸੱਚੇ ਨਾਮ ਨਾਲ ਲੱਗਾ ਹੋਇਆ, ਲੋਕਾਂ ਦੇ ਨਾਲ ਠੱਗਿਆ ਠੱਪਾ ਕਰਨਾ ਪੈਂਦਾ। ਕਿਉਂ?
ਹੂੰ
ਆਂਦੇ ਗੁਰੂ ਨਾਨਕ ਦਾ ਖਜ਼ਾਨਾ ਗੁਰੂ ਰਾਮਦਾਸ ਤੱਕ ਆਇਆ, ਗੁਰੂ ਰਾਮਦਾਸ ਨੇ ਸਾਨੂੰ ਦਿੱਤਾ ਹੈ।
ਵਾਹ ਹੂੰ ਹੂੰ
ਜੇ ਦਿਹਾੜੀ ਨਾ ਲਾਉਣ, ਕੰਮ ਨਾ ਕਰਨ, ਖਜ਼ਾਨੇ ਦੇ ਪੈਸੇ ਲੈ ਜਾਂਦੇ, ਮੈਂ ਵੀ ਦੇਣਦਾਰ ਹੋਊਂਗਾ। ਮੈਂ ਸੇਵਾਦਾਰ ਹਾਂ ਗੁਰੂ ਘਰ ਦਾ, ਮੈਨੂੰ ਇਹ ਜ਼ਿੰਮੇਵਾਰੀ ਮਿਲੀ ਹੈ।
ਹੂੰ
ਫਿਰ ਉਹਨਾਂ ਨੇ ਪ੍ਰਮਾਣ ਦਿੱਤਾ ਸੀ, ਜਿਸ ਤਰ੍ਹਾਂ ਸ਼ਿਪ ਜਹਾਜ਼ ਸਮੁੰਦਰ ਦੇ ਵਿੱਚ ਹੁੰਦਾ ਹੈ, ਚਾਰੇ ਪਾਸੇ ਹਜ਼ਾਰਾਂ ਮੀਲ ਪਾਣੀ ਹੁੰਦਾ, ਪਤਾ ਨਹੀਂ ਕਿੱਥੇ ਹੈ ਕਪਤਾਨ, ਉਹਨੂੰ ਕਿਤਨਾ ਪਤਾ ਲੱਗਦਾ?
ਹੂੰ ਜੀ,
ਉਹਦੇ ਕੰਪਾਸ ਹੁੰਦੀ ਹੈ ਸੂਈ, ਜਹਾਜ਼ ਕਿਸੇ ਬੰਨੇ ਚਲੇ ਜੇ ਉਹ ਧਰੂ ਤਾਰੇ ਵੱਲ ਸਿੱਧੀ ਰਹਿੰਦੀ ਹੈ, ਉਹਦੇ ਤੋਂ ਪਤਾ ਲੱਗਦਾ ਵੀ ਮੇਰਾ ਜਹਾਜ਼ ਕਿਹੜੇ ਬੰਨੇ ਜਾ ਰਿਹਾ।
ਆਹ ਆਹ ਜੀ,
ਬੰਦਰਗਾਹ ਦੇ ਬਲਬ ਲੱਗੇ ਹੁੰਦੇ ਆ, ਉੱਥੇ ਆ ਕੇ ਜਹਾਜ਼ ਜਿਹੜਾ ਉਹ ਪਹੁੰਚ ਜਾਂਦਾ।
ਆਹ
ਇਸੇ ਤਰ੍ਹਾਂ ਸਰੀਰ ਸਾਡਾ ਜਹਾਜ਼ ਹੈ, ਸੰਸਾਰ ਸਮੁੰਦਰ ਹੈ, ਪਦਾਰਥਾਂ ਦਾ ਪਾਣੀ ਹੈ, ਅਸੀਂ ਵਿਚਰਦੇ ਹਾਂ ਇਹਦੇ ਵਿੱਚ ਜਹਾਜ਼ ਵਾਂਗੂ, ਪਰ ਬੰਦਰਗਾਹ ਕੀ ਹੈ?
ਹੂੰ ਹੂੰ ਜੀ,
ਸੱਚਖੰਡ।
ਹਾਂ
ਸਾਡੀ ਸੂਈ ਕਿਹੜੀ ਹੈ? ਸੁਰਤ ਰੂਪੀ। ਸੁਰਤ ਸਾਡੀ ਜਿਹੜੀ ਹੈ ਪ੍ਰਮਾਤਮਾ ਦੇ ਨਾਲ ਜੁੜੀ ਹੋਈ ਹੈ।
ਹੂੰ
ਉਹ ਸੁਰਤ ਦੇ ਜੁੜਨ ਦੇ ਕਰਕੇ ਹੀ ਸਾਡਾ ਸਰੀਰ ਰੂਪੀ ਜਹਾਜ਼ ਵੀ ਸੱਚਖੰਡ ਰੂਪੀ ਬੰਦਰਗਾਹ ਤੇ ਜਾਵੇਗਾ।
ਜੀ। ਭਾਈ ਵਾਹਿ ਖਾਲਸਾ ਵਾਹਿ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਲਤੇ ਨਿਸ਼ਾਨ ਪੰਥ ਮਹਾਰਾਜ ਕੇ, ਜੋ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਖਾਲਸੇ ਪੰਥ ਦੇ ਮਰਜ਼ਾਦਾ ਜੋ ਮਹਾਰਾਜ ਨੇ ਨਿਸ਼ਾਨ ਸਾਹਿਬਾਂ ਦੀ ਮੀਰੀ ਤੇ ਪੀਰੀ ਦੇ ਸ੍ਰੀ ਨਿਸ਼ਾਨ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਛੇਵੇਂ ਪਾਤਸ਼ਾਹ ਮਹਾਰਾਜ ਨੇ ਆਰੰਭਤਾ ਕਰਾਉਂਦਿਆਂ ਹੋਇਆਂ ਅੱਜ ਵੀ ਜਿੱਥੇ ਜਿੱਥੇ ਵੀ ਗੁਰੂ ਕੇ ਸਥਾਨ ਹਨ ਉੱਥੇ ਉੱਥੇ ਹੀ ਨਿਸ਼ਾਨ ਸਾਹਿਬ ਝੁੱਲ ਰਹੇ ਆ। ਜੋ ਅੱਜ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ, ਸਤਿਗੁਰਾਂ ਦੇ ਅਨੰਦ ਪਿਆਰੇ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ, ਜਿਨ੍ਹਾਂ ਨੂੰ ਆਪਣਾ ਰੂਪ ਕਹਿ ਕੇ ਸੱਚੇ ਪਾਤਸ਼ਾਹ ਨੇ ਨਿਵਾਜਿਆ, ਅੱਜ ਮਹਾਰਾਜ ਦੀ ਕਿਰਪਾ ਦੁਆਰਾ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਬਾਰ੍ਹਵੇਂ ਜਾਨਸ਼ੀਨ ਸਿੰਘ ਸਾਹਿਬ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਜੋ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਗੱਦੀ ਨਸ਼ੀਨ ਮਹਾਂਪੁਰਖ, ਜਿਵੇਂ ਵੱਡੇ ਮਹਾਂਪੁਰਖਾਂ ਦੇ ਸਮੇਂ ਤੋਂ ਲੈ ਕੇ ਜਿੱਥੇ ਜਿੱਥੇ ਗੁਰਧਾਮਾਂ ਦੀ ਅਸਥਾਨਾਂ ਦੀ ਸੇਵਾ ਸੰਭਾਲ ਮਹਾਰਾਜ ਦੀ ਕਿਰਪਾ ਦੇ ਨਾਲ ਹੋ ਰਹੀ ਹੈ, ਅੱਜ ਇਹ ਜੋ ਅਸਥਾਨ ਨਗਰ ਸੁਰ ਸਿੰਘ ਵਿਖੇ ਗੁਰਦੁਆਰਾ ਸਮਾਧਾਂ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸਥਾਨਾਂ ਤੇ ਅੱਜ ਸੁਨਹਿਰੀ ਖੰਡੇ ਸਾਹਿਬ ਅਤੇ ਬੜੀ ਚੜ੍ਹਦੀ ਕਲਾ ਦੇ ਨਾਲ ਇਹ ਨਿਸ਼ਾਨ ਸਾਹਿਬ ਝੁਲਾਏ ਗਏ ਨੇ, ਕਿਉਂਕਿ ਤਕਰੀਬਨ ਅੱਜ ਤੋਂ ਪਚਵੰਜਾ ਸਾਲ ਪਹਿਲਾਂ ਇਸੇ ਸਥਾਨ ਤੇ ਗੁਰਦੁਆਰਾ ਸਮਾਧਾਂ ਵਿਖੇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਦਸਵੇਂ ਜਾਨਸ਼ੀਨ ਸੱਚਖੰਡ ਵਾਸੀ ਬਾਬਾ ਜੀ ਬਾਬਾ ਸੋਹਣ ਸਿੰਘ ਸਾਹਿਬ ਜੀ, ਉਹਨਾਂ ਦੇ ਜੀਵਨ ਕਾਲ ਦੇ ਸਮੇਂ ਇਹ ਬਾਬਾ ਜੀ ਦੇ ਸਮਾਧਾਂ ਸਾਹਿਬ ਦੇ ਸਥਾਨ ਤੇ ਉੱਨੀ ਸੌ ਬਹੱਤਰ ਦੇ ਵਿੱਚ ਨਿਸ਼ਾਨ ਸਾਹਿਬ ਝੁਲਾਏ ਗਏ। ਵੱਡੇ ਮਹਾਂਪੁਰਖ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਇਹ ਬਾਬਾ ਜੀ ਦੇ ਸਥਾਨ ਨੂੰ ਬੜੀ ਵੱਡੀ ਵਿਸ਼ਾਲਤਾ ਦੇ ਵਿੱਚ ਲਿਆਂਦਾ। ਜਿਵੇਂ ਜਿਵੇਂ ਸਮਾਵਾਂ ਪਰੰਪਰਾ ਚੱਲਦੀਆਂ ਉਵੇਂ ਉਵੇਂ ਮਹਾਰਾਜ ਦੀ ਕਿਰਪਾ ਹੋਈ ਹੈ, ਜੋ ਅੱਜ ਸੁਨਹਿਰੀ ਖੰਡੇ ਸਾਹਿਬ ਝੁਲਦਿਆਂ ਹੋਇਆਂ ਨਿਸ਼ਾਨ ਸਾਹਿਬ ਝੁਲਾਏ ਗਏ ਨੇ। ਆਪ ਸੰਗਤਾਂ ਨੂੰ ਅਥਾਹ ਖੁਸ਼ੀਆਂ ਹੋਈਆਂ ਹਨ। ਮਹਾਰਾਜ ਕਲਗੀਆਂ ਵਾਲੇ ਪਾਤਸ਼ਾਹ ਦਾ ਬਚਨ ਹੈ, ਜੋ ਵੀ ਮੇਰਾ ਸਿੱਖ ਸਰਧਾ ਭਾਵਨਾ ਦੇ ਨਾਲ ਝੁਲਦੇ ਹੋਏ ਨਿਸ਼ਾਨ ਸਾਹਿਬ ਦੇ ਦਰਸ਼ਨ ਦਾਰੇ ਕਰ ਲੈਂਦਾ ਹੈ, ਜੋ ਵੀ ਉਹਦੀ ਭਾਵਨਾ ਉਹ ਮਹਾਰਾਜ ਦੇ ਪਾਤਸ਼ਾਹ ਜੀ ਗੁਰਮਤਿ ਅਨੁਸਾਰ ਪੂਰੀ ਕਰਦੇ ਹੈ। ਅੱਜ ਜਿਨ੍ਹਾਂ ਜਿਨ੍ਹਾਂ ਨੇ ਵੀ ਦਰਸ਼ਨ ਕੀਤੇ ਹੈ, ਉਹਨਾਂ ਦੀਆਂ ਭਾਵਨਾ ਨੂੰ ਸਤਿਗੁਰੂ ਪਾਤਸ਼ਾਹ ਜੀ ਸਦਾ ਹੀ ਭਾਗ ਲਾਉਂਦੇ ਨੇ। ਸੱਚੇ ਪਾਤਸ਼ਾਹ ਦੀ ਕਿਰਪਾ ਕਰਨ। ਜਿੱਥੇ ਨਿਸ਼ਾਨ ਸਾਹਿਬ ਝੁਲਾਏ ਗਏ ਨੇ, ਉੱਥੇ ਸੱਚਖੰਡ ਵਾਸੀ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ, ਤਿਨਾਂ ਦੀ ਬਾਰ੍ਹਵੀਂ ਬਰਸੀ ਜੋ ਇਸ ਸਾਲ ਮਨਾਈ ਜਾ ਰਹੀ ਹੈ ਬਹੁਤ ਵੱਡੀ ਵਿਸ਼ਾਲਤਾ ਦੇ ਸਹਿਤ, ਕੱਲ੍ਹ ਨੂੰ ਸਤਾਰਾਂ ਤਰੀਕ ਨੂੰ ਗੁਰੂ ਕੇ ਪਿਆਰਿਓ, ਸ੍ਰੀ ਅਖੰਡ ਪਾਠ ਸਾਹਿਬਾਂ ਦੀ ਤਾਂ ਲੜੀ ਕਈਆਂ ਦਿਨਾਂ ਤੋਂ, ਮਹੀਨਿਆਂ ਤੋਂ ਚੱਲ ਰਹੀ ਹੈ। ਇਸ ਲਈ ਬਾਬਾ ਦਇਆ ਸਿੰਘ ਸਾਹਿਬ ਜੀ ਦੇ ਸੱਚਖੰਡ ਪਿਆਨਾ ਕਰਨ ਦਾ ਦਿਨ ਛੇ ਮਾਘ ਸੋਮਵਾਰ ਅਤੇ ਉੱਨੀ ਤਰੀਕ ਨੂੰ ਮਹਾਂਪੁਰਖਾਂ ਦੀ ਬਰਸੀ ਦਾ ਦਿਹਾੜਾ ਹੈ। ਅਠਾਰਾਂ ਦੀ ਰਾਤ ਨੂੰ ਕੀਰਤਨ ਦਰਬਾਰ ਹੋ ਰਿਹਾ ਹੈ, ਜਿਨ੍ਹਾਂ ਵਿੱਚ ਮਹਾਨ ਗੁਣੀ ਗਿਆਨੀ ਸਿੰਘ ਸਾਹਿਬਾਨ, ਮਹਾਨ ਸ਼ਖਸੀਅਤਾਂ ਪਹੁੰਚ ਰਹੀਆਂ ਨੇ ਅਤੇ ਸਵੇਰ ਦੇ ਦੀਵਾਨ ਹਾਲ ਵਿੱਚ ਸੰਤ ਮਹਾਂਪੁਰਖ ਪਹੁੰਚ ਰਹੇ ਨੇ, ਗੁਣੀ ਗਿਆਨੀ ਪਹੁੰਚ ਰਹੇ ਨੇ। ਗਿਆਨੀ ਪਿੰਦਰਪਾਲ ਸਿੰਘ ਸਾਹਿਬ ਜੀ, ਉਹਨਾਂ ਦੀ ਵੀ ਇਸ ਸਾਲ ਹਾਜ਼ਰੀ ਹੈ। ਇਸੇ ਤਰ੍ਹਾਂ ਮਹਾਨ ਪੰਥ ਦੇ ਵਿਦਵਾਨ ਜਿਨ੍ਹਾਂ ਨੇ ਮਹਾਂਪੁਰਖਾਂ ਦੀ ਜੀਵਨੀ, ਗੁਰਮਤਿ ਦੇ ਬਚਨ ਆਪ ਸੰਗਤਾਂ ਨੂੰ ਸਰਵਣ ਕਰਾਉਣੇ ਹੈ। ਬਾਬਾ ਜੀ ਦੀ ਬਰਸੀ ਤੇ ਪਹੁੰਚਣ ਦੇ ਲਈ ਸਾਰੀਆਂ ਸੰਗਤਾਂ ਕੋਲ ਨਿਮਰਤਾ ਸਹਿਤ ਬਾਬਾ ਜੀ ਬਾਬਾ ਅਵਤਾਰ ਸਿੰਘ ਹੋਣਾ ਵੱਲੋਂ ਬੇਨਤੀ ਹੈ ਕਿ ਆਪ ਜੀ ਨੇ ਸਮੇਂ ਸਿਰ ਪਹੁੰਚ ਕੇ ਦਰਸ਼ਨ ਦੇਣੇ। ਅੰਮ੍ਰਿਤ ਸੰਚਾਰ ਵੀ ਹੋਵੇਗਾ, ਭਾਗਾਂ ਵਾਲੀਆਂ ਰੂਹਾਂ ਨੂੰ ਅੰਮ੍ਰਿਤ ਦੀ ਦਾਤ ਜਿਹੜੀ ਉਹ ਮਿਲੇਗੀ। ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ ਜੀ।
ਸੰਪਰਦਾਏ ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਰਸਾਏ ਹੋਏ ਮਹਾਨ ਸੂਰਬੀਰ ਯੋਧੇ ਬ੍ਰਹਮ ਗਿਆਨੀ ਬਾਬਾ ਬਿਧੀ ਚੰਦ ਸਾਹਿਬ ਜੀ, ਜਿਨ੍ਹਾਂ ਦਾ ਪਵਿੱਤਰ ਸਥਾਨ ਸਮਾਧਾਂ ਵਾਲਾ ਗੁਰਦੁਆਰਾ ਸਾਹਿਬ, ਇਸ ਸਥਾਨ ਤੇ ਜੋ ਪਹਿਲਾਂ ਮਹਾਂਪੁਰਖ ਸੰਤ ਬਾਬਾ ਸੋਹਣ ਸਿੰਘ ਜੀ ਦੇ ਟਾਈਮ ਤੇ ਨਿਸ਼ਾਨ ਸਾਹਿਬ ਸਜੇ ਹੋਏ ਸਨ, ਉਹ ਉਹ ਅੱਜ ਵਧਾ ਕੇ ਅਤੇ ਨਵੇਂ ਨਿਸ਼ਾਨ ਸਾਹਿਬ ਜੋ ਮਹਾਂਪੁਰਖ ਧੰਨ ਧੰਨ ਬਾਬਾ ਅਵਤਾਰ ਸਿੰਘ ਜੀ ਬਾਰ੍ਹਵੇਂ ਜਾਨਸ਼ੀਨ ਸੰਪਰਦਾਇ ਦੇ, ਉਹਨਾਂ ਵੱਲੋਂ ਤੇ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ ਨਿਸ਼ਾਨ ਸਾਹਿਬ ਨਵੇਂ ਸਜੇ ਹਨ, ਝੁੱਲੇ ਹਨ, ਜੋ ਡੇਢ ਸੌ ਫੁੱਟ ਨਿਸ਼ਾਨ ਸਾਹਿਬ ਝੁਲਾਏ ਗਏ ਹਨ ਅਤੇ ਇੱਕ ਕਿਲੋ ਸੋਨਾ ਜਿਹੜਾ ਏ ਤੀਰ ਤੇ ਸਜਾ ਹੈ।
ਜੀ। ਹੂੰ।
ਅਤੇ ਮਹਾਂਪੁਰਖਾਂ ਨੇ ਤੇ ਗੁਰੂ ਕੀਆਂ ਸਿੱਖ ਸੰਗਤਾਂ ਨੇ ਬਹੁਤ ਉਤਸ਼ਾਹ ਦੇ ਨਾਲ ਇਹ ਸੇਵਾ ਕੀਤੀ ਹੈ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।